ਲਓ ਜੀ ਮਿੱਤਰੋ, ਆਪਾਂ ਪਹੁੰਚੇ ਹਾਂ ਅੱਜ ਕ੍ਰਿਸ਼ਨਾ ਮੋਟਰ ਤੇ, ਤੇ ਇਹ ਪੈਂਦਾ ਸੰਗਰੂਰ ਤੋਂ ਮਹਿਲਾ ਰੋਡ ਤੇ। ਤੇ ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਚੱਲਦਾ, ਨੰਬਰ ਤੇ ਤੁਹਾਨੂੰ ਕੰਟੈਕਟ ਕਰਕੇ ਡਿਟੇਲ ਮਿਲ ਜਾਣੀ। ਸਕੂਟਰੀਆਂ ਵੇਚਦੇ ਨੇ ਬਾਈ ਉਹਨੇ ਚਾਰਜਿੰਗ ਵਾਲੀਆਂ। ਕੀ ਹਾਲ ਨੇ ਬਾਈ ਜੀ?
ਬਾ ਵਧੀਆ ਜੀ, ਹੋਰ ਠੀਕ ਠਾਕ ਜੀ।
ਤੇ ਵੀਰੇ, ਕਿੱਥੋਂ ਸਟਾਰਟ ਹੋ ਜਾਂਦੀ ਆਪਣੀ ਸਕੂਟਰੀ?
ਆਪਣੀ ਉਨੱਤੀ ਹਜ਼ਾਰ ਪੰਜ ਸੌ ਸਟਾਰਟ ਹੋਈ ਦੀ ਹੈ ਜੀ।
ਉਨੱਤੀ ਹਜ਼ਾਰ ਪੰਜ ਸੌ ਤੋਂ ਸਟਾਰਟ।
ਹਾਂ ਹਾਂਜੀ।
ਇੱਕ ਗੱਲ ਮੈਨੂੰ ਹੋਰ ਦੱਸਿਓ, ਜਿਹੜੇ ਲੋਕ ਕਹਿੰਦੇ ਨੇ ਵੀ ਲੱਖ ਦੀਆਂ ਪੰਜ, ਲੱਖ ਦੀਆਂ ਪੰਜ, ਉਹ ਕੀ ਸਿਸਟਮ ਹੈ?
ਉਹਦੇ ਵਿੱਚ ਕੀ ਆਇਦਾ ਜੀ, ਮਤਲਬ ਕਿ ਇੱਕ ਲੱਖ ਦੇ ਵਿੱਚ ਤਿੰਨ ਸਕੂਟਰੀਆਂ ਮਿਲ ਜਾਂਦੀਆਂ ਨੇ ਜੇ ਇਕੱਠੀਆਂ ਲੈਣੀਆਂ ਵਾ।
ਜਿਹੜੀਆਂ ਬੈਟਰੀਆਂ ਪਾ ਕੇ ਨੇ ਹਨਾ, ਜੇ ਬੰਦਾ ਖੋਖੇ ਲੈ ਜਾਂਦਾ ਕੋਈ ਕੰਮ ਕਰਨ ਵਾਸਤੇ ਤਾਂ ਲੱਖ ਦੇ ਪੰਜ ਨੇ ਹਨਾ।
ਪਾ ਕੇ ਨੇ ਜਿਹੜੀਆਂ ਖੋ ਲੱਖ ਦੇ ਪੰਜ ਨੇ ਬਿਲਕੁਲ ਜੀ। ਹਾਂ, ਜੇ ਇਹ ਬੈਟਰੀਆਂ ਪਾ ਕੇ ਤਾਂ ਲੱਖ ਦੀਆਂ ਤਿੰਨ ਮਿਲ ਜਾਂਦੀਆਂ ਨੇ।
ਓਕੇ ਓਕੇ ਓਕੇ। ਕਿਉਂਕਿ ਆਮ ਆਮ ਜ਼ਿਆਦਾਤਰ ਜਿਹੜਾ ਲੋਕਾਂ ਨੂੰ ਭੁਲੇਖਾ ਰਹਿੰਦਾ ਨਾ ਵੀ ਲੱਖ ਦੀਆਂ ਪੰਜ, ਉਹ ਲੱਖ ਦੀਆਂ ਪੰਜ ਬਾਈ ਜੀ ਬਿਨਾਂ ਬੈਟਰੀ ਬਿਨਾਂ ਚਾਰਜ ਤੋਂ ਹੁੰਦੀਆਂ ਨੇ ਨਾ, ਖੋਖਾ ਹੁੰਦਾ ਇੱਕ ਖਾਲੀ ਤਿਆਰ।
ਬਿਲਕੁਲ ਜੀ ਬਿਲਕੁਲ, ਖੋਕਾ ਹੁੰਦਾ ਜੀ। ਹਾਂ,
ਤੇ ਉਨੱਤੀ ਹਜ਼ਾਰ ਤੋਂ ਆਪਣੀ ਜਿਹੜੀ ਸਕੂਟਰੀ ਹੈ ਬਹੁਤ ਵਧੀਆ ਤਿਆਰ ਕਰੀ ਹੈ ਨਾ, ਦਿਖਾ ਦੀ ਵੀਰੇ ਲਵੇ ਕਰਕੇ।
ਸਟਾਰਟ ਬਿਲਕੁਲ ਜੀ।
ਬਹੁਤ ਵਧੀਆ ਸਕੂਟਰੀ ਹੈ ਬਾਈ ਜਿਹੜੀ ਉਨੱਤੀ ਹਜ਼ਾਰ ਪੰਜ ਸੌ ਦੀ ਹੈ। ਤੇ ਕਿੱਥੇ ਤੱਕ ਜਾਂਦੀਆਂ ਨੇ ਬਾਈ ਆਪਣੀ ਸਕੂਟਰੀਆਂ? ਵਧੀਆ ਹੋਰ ਮਾਡਲ ਦੱਸੋ ਜੇ ਕੋਈ ਜ਼ਿਆਦਾ ਵਧੀਆ ਲੈਣੀ ਹੋਵੇ ਕੋਈ।
ਹੋਰ ਮਾਡਲ ਹੈਗੇ ਸਾਰੇ।
ਤੇ ਕਿੰਨੇ ਕੁ ਕਿਲੋਮੀਟਰ ਚੱਲ ਜਾਂਦੀ ਜਿਹੜੀ ਉਨੱਤੀ ਹਜ਼ਾਰ ਵਾਲੀ ਹੈ?
ਹਾਂ, ਉਨੱਤੀ ਵਾਲੀ ਹੈਗੀ ਆ, ਚਾਲੀ ਤੋਂ ਪੰਜਾਹ ਕਿਲੋਮੀਟਰ ਚੱਲਦੀ
ਚਾਲੀ ਤੋਂ ਪੰਜਾਹ ਕਿਲੋਮੀਟਰ ਇੱਕ ਵਾਰੀ ਚਾਰਜ ਕਰਕੇ।
ਇੱਕ ਵਾਰੀ ਚਾਰਜਰ ਕਰਨ।
ਤੇ ਚਾਰਜ ਕਰਨ ਨੂੰ ਤਕਰੀਬਨ ਕਿੰਨੀਆਂ ਕੁ ਯੂਨਿਟਾਂ ਖਾਂਦੀ ਹੈ?
ਇਹ ਮੰਨ ਲਓ ਯੂਨਿਟ ਡੇਢ ਯੂਨਿਟ ਖਾਂਦੀ ਹੈਗੀ, ਡੇਢ ਯੂਨਿਟ।
ਯੂਨਿਟ ਤੋਂ ਡੇਢ ਯੂਨਿਟ ਜਾਣੀ ਹੈ, ਮੰਨ ਕੇ ਚੱਲੋ ਵੀ ਅੱਠ ਬਾਰਾਂ ਤੇਰਾਂ ਕੁ ਰੁਪਏ ਦੀ ਲਾਈਟ ਖਾਂਦੀ ਹੈ।
ਹਾਂ, ਬਾਰਾਂ ਤੇਰਾਂ ਰੁਪਏ ਦੀ। ਉਸ ਤੋਂ ਇਲਾਵਾ ਆਪਣੀ ਆ ਜਾਂਦੀ ਆ ਡਬਲ ਲਾਈਟ, ਉਹ ਸਿੰਗਲ ਲਾਈਟ ਆ ਗਈ। ਉਹ ਤੋਂ ਇਲਾਵਾ ਡਬਲ ਲਾਈਟ ਆ ਜਾਂਦੀ ਹੈ, ਸਮਝ ਗਏ ਜੀ?
ਓਕੇ, ਠੀਕ ਹੈ। ਅੱਛਾ, ਇਹਦੇ ਡਬਲ ਲਾਈਟਾਂ ਨੇ।
ਹਾਂ, ਡਬਲ ਲਾਈਟ ਆ, ਦੋ ਲਾਈਟ ਤਾਂ ਡੀਐਲ ਲਾਈਟ ਆ ਗਈ।
ਤੇ ਇਹਦੇ ਟਾਇਰ ਟੂਰ ਕਿੰਨੇ ਨੰਬਰ ਹੁੰਦੇ ਨੇ?
ਟਾਇਰ ਇਹਦੇ ਵਿੱਚ ਬਾਰਾਂ ਦਸ ਦੇ ਹੁੰਦੇ ਨੇ, ਮੰਨ ਲਿਆ ਅੱਗਾ ਅਗਲਾ ਵੱਡਾ ਹੋਊਗਾ ਬਾਰਾਂ ਇੰਚੀ, ਪਿਛਲਾ ਦਸ ਦਾ ਹੋਊਗਾ ਇਹਦਾ। ਠੀਕ ਹੈ ਜੀ, ਉਹਦੇ ਦੋਨੋਂ ਦਸ ਦੇ ਆ ਗਏ।
ਠੀਕ ਹੈ, ਉਹ ਦੂਜੀ ਦੇ ਦੋਨੋਂ ਦੱਸਦੇ ਨੇ।
ਠੀਕ ਹੈ ਜੀ। ਇਹ ਉੱਪਰਲਾ ਮਾਡਲ ਆ ਗਿਆ, ਇਹ ਵੀ ਪੰਜਾਹ ਸੱਠ ਕਿਲੋਮੀਟਰ ਚੱਲਦੀ ਹੈ।
ਠੀਕ ਹੈ।
ਉਹ ਤੋਂ ਇਹਦਾ ਹੈਗਾ ਜੀ ਤਿੰਨ ਹਜ਼ਾਰ ਦਾ ਫਰਕ ਪੈ ਜਾਂਦਾ।
ਤੇ ਇਹਦਾ ਰੇਟ ਦਾ ਕਿੰਨਾ ਕੁ ਫਰਕ ਪੈ ਜਾਂਦਾ ਹੈ ਜੀ? ਤਿੰਨ ਚਾਰ ਹਜ਼ਾਰ ਦਾ ਫਰਕ ਪੈ ਜਾਂਦਾ।
ਹਾਂ, ਉਹ ਤੋਂ ਬਾਅਦ ਹੈਗਾ ਰੌਂਡ ਲਾਈਟ ਆ, ਇਹ ਵੀ ਬਾਰਾਂ ਦਸ ਦੇ ਟਾਇਰਾਂ ਚ ਆਊਗਾ ਆਪਣਾ।
ਠੀਕ ਹੈ ਜੀ।
ਅਗਲਾ ਬਾਰਾਂ ਪਿਛਲਾ ਦਸ ਆ ਗਿਆ। ਵੱਡੀ ਮੋਟਰ ਆ, ਵੱਡੀ ਕੰਟਰੋਲਰ ਲੱਗਿਆ ਵਾ ਗਾ। ਠੀਕ ਹੈ ਜੀ।
ਓਕੇ,
ਇਹ ਉੱਪਰ ਉੱਪਰਲਾ ਮਾਡਲ ਆ ਗਿਆ ਗਾ। ਠੀਕ ਹੈ ਜੀ।
ਠੀਕ ਹੈ।
ਕਲਰ ਇਹਦੇ ਵਿੱਚ ਜਿਹੜੇ ਹੋਣਗੇ ਸਾਰੇ ਆਪਣੇ ਅਵੇਲੇਬਲ ਨੇ।
ਕਲਰਾਂ ਦਾ ਬਾਈ ਚੁਆਇਸ ਹੀ ਬਹੁਤ ਹੈ ਬਾਈ ਉਹਨਾਂ ਕੋਲੇ, ਹਰੇਕ ਕਲਰ ਖੜਾ ਹੈ, ਬਲੈਕ, ਵਾਈਟ, ਗ੍ਰੇ ਹੈ ਨਾ।
ਉਹ ਤੋਂ ਇਲਾਵਾ ਇਹਦਾ ਆਪਣਾ ਵੱਡਾ ਗਲਾਈਡਰ ਮਾਡਲ ਕਹਿ ਦੇਣਾ, ਦੋਏ ਬਾਰਾਂ ਇੰਚੀ ਵੱਡੇ ਟਾਇਰ ਆ ਗਏ ਜੀ।
ਠੀਕ ਹੈ ਜੀ। ਆ ਦਿਖਾ ਦੀ ਪੂਰੇ ਦੂਰੋਂ।
ਠੀਕ ਹੈ, ਫਰੰਟ ਦੋਨੋਂ ਬਾਰਾਂ ਕੇ, ਮੋਟਰ ਵੀ ਵੱਡੀ ਆ ਗਈ, ਪੰਦਰਾਂ ਸੌ ਵਾਟ ਦੀ ਮੋਟਰ ਹੈ।
ਅੱਛਾ, ਇਹਦੇ ਬਾਰਾਂ ਇੰਚੀ ਦੋਨੋਂ ਟਾਇਰ ਆ ਗਏ। ਠੀਕ ਹੈ।
ਸੱਠ ਤੋਂ ਸੱਤਰ ਦੀ ਐਵਰੇਜ ਆ ਜਿਹੜਾ ਕੱਢਦਾ ਗਾ,
ਮਤਲਬ ਸੱਠ ਤੋਂ ਸੱਤਰ ਕਿਲੋਮੀਟਰ ਇਹ ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਚੱਲ ਜਾਂਦਾ ਨਾ।
ਚੱਲ ਜਾਂਦਾ ਗਾ। ਹਾਂ, ਠੀਕ ਹੈ ਜੀ।
ਠੀਕ ਹੈ। ਤੇ ਇੱਕ ਆ ਇੱਧਰ ਬੜਾ ਕਾਫੀ ਵੱਡਾ ਖੜਾ, ਕਾਫੀ ਸੋਹਣਾ ਜਿਹਾ ਬਣਾਇਆ ਹੋਇਆ।
ਹਾਂ, ਇਹ B M W ਆ ਗਿਆ ਜੀ, ਇਹ ਵੀ ਛੇ ਬੈਟਰੀਆਂ 'ਚ ਆ ਗਿਆ, ਛੇ ਬੈਟਰੀਆਂ।
ਠੀਕ ਹੈ। ਅੱਛਾ, ਛੇ ਬੈਟਰੀਆਂ ਨੇ ਇਹਦੇ।
ਸਪੀਡ ਵੀ ਵਧੀਆ ਇਹਦੀ, ਸੱਤਰ ਅੱਸੀ ਦੀ ਐਵਰੇਜ ਆ ਰਹੀ ਹੈ।
ਤੇ ਸਪੀਡ ਭੱਜਦਾ ਕਿੰਨੀ ਸਪੀਡ ਹੈ ਇਹ?
ਵੀ ਇਹਦਾ ਸੱਠ ਪੈਂਹਠ ਦੀ ਸਪੀਡ ਤੇ ਭੱਜਦਾ ਜੀ,
ਯਾਨੀ ਸੱਠ ਦੀ ਸਪੀਡ ਤਾਂ ਗਰੰਟੀ ਹੈ ਵੀ ਅਗਲਾ ਜਿਹਦੇ ਨਾਲ ਲਾ ਕੇ ਜਦੋਂ ਮਰਜ਼ੀ ਦੇਖ ਲੈ।
ਗਰੰਟੀ ਹੈ ਬਿਲਕੁਲ। ਹਾਂ, ਇਹ 'ਚ ਮੋਟਰ ਵੱਡੀ ਹੈ, ਦੋਏ ਟਾਇਰ ਵੱਡੇ ਆ ਗਏ।
ਠੀਕ ਹੈ।
ਠੀਕ ਹੈ ਜੀ।
ਤੇ ਇੱਕ ਜਿਹੜਾ ਲੀਥੀਅਮ ਬੈਟਰੀ ਹੁੰਦੀ ਉਹਦਾ ਕੀ ਸਿਸਟਮ ਹੈ? ਇੱਥੇ ਬੈਟਰੀ ਦੇਖੀ ਮੈਂ ਆ ਵੀ
ਹਾਂ, ਆਪਣੇ ਆਹ ਲੀਥੀਅਮ ਬੈਟਰੀ ਆ ਜੀ। ਅਗਰ ਇਹਨਾਂ 'ਚ ਜਿਹੜੇ ਦੱਸਿਆ ਇਹ ਲੈਡ ਬੈਟਰੀਆਂ ਆਉਂਦੀਆਂ ਨੇ, ਇੱਕ ਲੀਥੀਅਮ ਆਉਂਦੀ ਹੈਗੀ ਆਪਣੇ ਕੋਲੇ।
ਇਹ ਇਹ ਕੱਲੀ ਓ ਲੱਗਦੀ ਹੈ।
ਇਹ ਕੱਲੀ ਲੱਗਦੀ ਆ, ਦੋ ਸਾਲ ਦੀ ਵਾਰੰਟੀ 'ਚ ਆਉਂਦੀ ਹੈ।
ਠੀਕ ਹੈ,
ਸਿੰਗਲ ਆ ਗਈ ਇਹਦੀ, ਮਤਲਬ ਕਿ ਚਾਰ ਪੰਜ ਸਾਲ ਦੀ ਮਿਆਦ ਆ ਗਈ, ਮੈਂ ਜ਼ਿਆਦਾ ਚੱਲੀ ਦੀ ਹੈ, ਦੋ ਸਾਲ ਦੀ ਵਾਰੰਟੀ ਹੈ ਜੀ।
ਠੀਕ ਹੈ। ਇਹ ਜਾਨੀ ਇਹਦੇ ਚ ਪੰਜ ਨਹੀਂ ਛੇ ਨਹੀਂ ਪਾਉਣ ਦੀ ਲੋੜ, ਇਹ ਇੱਕੇ ਬੈਟਰੀ ਧਰੀ ਜਾਂਦੀ।
ਕੁਛ ਨਹੀਂ, ਇੱਕ ਬੈਟਰੀ ਧਰਨੀ ਆ ਤੁਸੀਂ, ਜਿਹੜੇ ਮਰਜ਼ੀ ਮਾਡਲ 'ਚ ਧਰ ਸਕਦੇ ਹੋ ਤੁਸੀਂ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਉਹ ਤੋਂ ਬਾਅਦ ਆ ਜਾਲੀ ਵਾਲਾ ਆ ਜਾਂਦਾਗਾ, ਜਾਲੀ ਵਾਲਾ ਸਕੂਟਰ ਆ ਜਾਂਦਾ। ਇਹਦੇ ਵੀ ਦੋ ਬਾਰਾਂ ਇੰਚੀ ਟਾਇਰ ਆ ਗਏ, ਵੱਡੀ ਮੋਟਰ ਆ ਗਈ, ਸਪੀਡ ਵੱਧ ਆ ਗਈ ਇਹਦੀ, ਸੱਤਰ ਅੱਸੀ ਦੀ ਐਵਰੇਜ ਹੈ।
ਬਸ ਇਹਦੀ ਵੀ ਸੱਤਰ ਅੱਸੀ ਐਵਰੇਜ ਹੈ।
ਹਾਂਜੀ ਹਾਂਜੀ,
ਜਾਣੀ ਜਿਹੜਾ ਇਹਦਾ ਟੌਪ ਤੋਂ ਟੌਪ ਮਾਡਲ ਲੈਣਾ ਹੋਵੇ ਤਾਂ ਕਿੰਨੇ ਦਾ ਆਪਣੇ ਕੋਲੇ?
ਆਪਣੇ ਲਈ ਪਝੱਤਰ ਹਜ਼ਾਰ ਤੱਕ ਹੈ ਜੀ।
ਪਝੱਤਰ ਹਜ਼ਾਰ ਤੱਕ ਹੈ। ਜੇ ਉਹਦੇ ਲੀਥੀਅਮ ਬੈਟਰੀਆਂ ਪਾਵਾਂਗੇ ਤਾਂ ਹੋਰ ਵਾਧੂ ਹੈ ਨਾ।
ਬਿਲਕੁਲ ਜੀ, ਬਿਲਕੁਲ। ਹਾਂ, ਜੇ ਆਇਆ ਤੁਸੀਂ ਮਾਡਲ ਲੈਣਾ।
ਤੇ ਉਹ ਜਿਹੜਾ ਪਝੱਤਰ ਹਜ਼ਾਰ ਵਾਲਾ ਤਕਰੀਬਨ ਮੇਰਾ ਖਿਆਲ ਹੈ ਵੀ ਉਹਦਾ ਚੱਲੂ ਸੌ ਤੋਂ ਪਲੱਸ ਕਿ ਨਹੀਂ, ਇੱਕ ਸੌ ਵੀਹ ਕਿਲੋਮੀਟਰ ਤੱਕ ਚੱਲਣ ਵਾਲੇ ਸਕੂਟਰ ਬਾਈ ਉਹਨਾਂ ਕੋਲ ਮਿਲ ਜਾਣਗੇ ਤੁਹਾਨੂੰ।
ਇੱਕ ਸੌ ਵੀਹ ਕਿਲੋਮੀਟਰ ਚੱਲਦਾ ਜੀ।
ਤੇ ਐਡਰੈਸ ਤੇ ਆਪਣਾ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦੀ ਵੀਰੇ।
ਸਤਾਨਵੇਂ ਸੱਤ ਸੌ ਨੜਿਨਵੇਂ ਸਤਾਰਾਂ ਇੱਕ ਸੌ ਅਠਾਸੀ,
ਸਤਾਨਵੇਂ ਸੱਤ ਸੌ ਨੜਿਨਵੇਂ ਸਤਾਰਾਂ ਇੱਕ ਸੌ ਅਠਾਸੀ ਤੇ ਤੁਸੀਂ ਕਾਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਸਤਾਰਾਂ ਇੱਕ ਸੌ ਅਠਾਸੀ।
ਤੇ ਇਹ ਫੇਰ ਇੱਕ ਵਾਰੀ ਐਡਰੈਸ ਵੀ ਬੋਲ ਦੀ ਆਪਣਾ ਵੀ ਕਿਹੜਾ ਰੋਡ ਪੈਂਦਾ।
ਆਪਣਾ ਕ੍ਰਿਸ਼ਨਾ ਮੋਟਰ, ਮਹਿਲਾ ਰੋਡ, ਸੰਗਰੂਰ ਜੀ। ਆਪਣਾ ਜਿਹੜਾ ਦਿੜਬੇ ਨੂੰ ਰੋਡ ਜਾਂਦਾ ਗਾ ਪੱਤ ਨਾਲ, ਉਹਦੇ ਉੱਪਰ ਆ ਗਿਆ।
ਠੀਕ, ਓਕੇ ਬਾਈ, ਧੰਨਵਾਦ। ਸ਼ੇਅਰ ਕਰ ਦਿਓ ਬਾਈ ਵੀਡੀਓ ਵੱਧ ਤੋਂ ਵੱਧ।